ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ ਫੱਤਾ ਮਾਲੋਕਾ। ਕੁਝ ਕੁ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਾਰੇ ਜਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਬਾਰੇ ਤੇ ਗਿਆਨੀ ਵਿਚਾਰ ਕਰਨੀ ਚਾਹੁੰਦਾ, ਕਿਉਂਕਿ ਸੰਗਤਾਂ ਦੇ ਵਿੱਚ ਵਿਚਰਨ ਕਰਕੇ ਕੁਝ ਸਿੰਘਾਂ ਨੇ ਦਾਸ ਨੂੰ ਸੁਝਾਅ ਦਿੱਤੇ, ਕਹਿੰਦੇ ਬਾਬਾ ਜੀ ਵੀ ਤੁਸੀਂ ਚੁੱਪ ਕਿਉਂ? ਤੁਸੀਂ ਕੁਝ ਵਿਚਾਰ ਤੁਹਾਡੇ ਕੀ ਕਹਿੰਦੇ ਐ, ਤੁਸੀਂ ਅੰਦਰੋਂ ਕੀ ਕਹਿੰਦੇ ਹੋ ਜਾਂ ਕੀ ਗੱਲਬਾਤ ਹੈ? ਦਾਸ ਕੁਝ ਕੁ ਬੇਨਤੀਆਂ ਕਰਨੀਆਂ ਚਾਹੁੰਦਾ ਹੈ ਤੇ ਬੇਨਤੀਆਂ ਕਰਨ ਤੋਂ ਪਹਿਲਾਂ ਜਿਵੇਂ ਕਿ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਜਥੇਦਾਰ ਤੇ ਪ੍ਰਧਾਨ, ਇਹ ਚਾਰ ਗੱਲਾਂ ਤੇ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਾਂਗੇ 10-15 ਮਿੰਟਾਂ ਦੀ। ਤੇ ਸੰਗਤ ਨੇ ਵੀਡੀਓ ਨੂੰ ਅੱਗੇ ਦੀ ਅੱਗੇ ਗਰੁੱਪਾਂ ਵਿੱਚ ਸ਼ੇਅਰ ਕਰਨਾ, ਕਮੈਂਟ ਵਿੱਚ ਵਿਚਾਰ ਚੰਗੇ ਲੱਗਣ ਧੰਨਵਾਦ ਕਰ ਦਿਓ, ਨਾ ਚੰਗੇ ਲੱਗਣ ਤਾਂ ਸੁਝਾਅ ਦੇ ਦਿਓ ਵੀ ਕੀ ਗੱਲਬਾਤ ਹੈ, ਗਲਤ ਹੈ ਜਾਂ ਸਹੀ ਹੈ। ਬੇਨਤੀ ਹੈ ਗੁਰਮੁਖੋ, ਅੱਜ ਦੀ ਘੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਜੱਚ ਕੇ ਔਰ ਰੌਲਾ ਪਿਆ ਹੋਇਆ ਹੈ, ਜਥੇਦਾਰਾਂ ਦਾ ਵੀ, ਪ੍ਰਧਾਨ ਸਾਹਿਬ ਦਾ ਵੀ ਤੇ ਹੋਰ ਕਈ ਗੱਲਾਂ ਤੋਂ, ਸ਼੍ਰੋਮਣੀ ਅਕਾਲੀ ਦਲ ਦਾ ਵੀ, ਸੁਖਬੀਰ ਦਾ ਵੀ ਔਰ ਬੀਬੀ ਹਰਸਿਮਰਤ ਕੌਰ ਦਾ ਵੀ। ਕੋਈ ਕਹਿੰਦਾ ਉਹ ਚੰਗੇ ਆ ਜੀ, ਕੋਈ ਕਹਿੰਦਾ ਮਾੜੇ ਆ ਜੀ, ਕੋਈ ਕਹਿੰਦਾ ਉਹਨਾਂ ਨੇ ਮਾਫੀ ਮੰਗ ਲਈ ਤੇ ਹੋਰ ਕੀ ਕਰਨ, ਕੋਈ ਕਹਿੰਦਾ ਨਹੀਂ ਜੀ ਇਹ ਸਜ਼ਾ ਘੱਟ ਹੈ, ਹੋਰ ਲਾਉਣੀ ਸੀ। ਇਹਨਾਂ ਗੱਲਾਂ ਦੇ ਬਾਬਤ ਦਾਸ ਬੇਨਤੀ ਕਰਦਾ ਗੁਰਮੁਖੋ, ਪਰਿਵਾਰ ਦੇ ਵਿੱਚ ਪਹਿਲੀ ਗੱਲ ਤਾਂ ਰੌਲਾ ਹੈ ਕਿੱਥੇ ਨਹੀਂ। ਆਪਾਂ ਛੋਟੇ ਪਰਿਵਾਰਾਂ ਦੇ ਵਿੱਚ ਦੇਖ ਲਈਏ ਤਾਂ ਵੱਡਾ ਪਰਿਵਾਰ ਹੈ। ਬੇਨਤੀ ਕਰਦਾ ਕਿ ਇਹ ਤਾਂ ਵੱਡਾ ਪਰਿਵਾਰ ਹੈ, ਹਨਾ, ਸ਼੍ਰੋਮਣੀ ਅਕਾਲੀ ਦਲ ਵੀ, ਸ਼੍ਰੋਮਣੀ ਪ੍ਰਬੰਧਕ ਕਮੇਟੀ ਵੀ ਤੇ ਜਥੇਦਾਰ, ਸਿੰਘ ਸਾਹਿਬਾਨ, ਪ੍ਰਧਾਨ ਸਾਹਿਬਾਨ ਜਾਂ ਥੱਲੇ ਮੈਂਬਰ ਸਾਹਿਬਾਨ, ਬਹੁਤ ਵੱਡਾ ਪਰਿਵਾਰ ਹੈ, ਇੰਡੀਆ ਪੱਧਰ ਦਾ ਪਰਿਵਾਰ ਹੈ ਇਹ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਿਆ ਹੋਇਆ ਪਰਿਵਾਰ ਹੈ, ਇਹ ਤਾਂ ਬਾਹਲਾ ਵੱਡਾ ਪਰਿਵਾਰ ਹੈ। ਪਰ ਜੇ ਆਪਾਂ ਉਦਾਹਰਨ ਤੌਰ ਤੇ ਇੱਕ ਵਿਚਾਰ ਕਰੀਏ ਤਾਂ ਜਿਹੜੇ ਆਪਣੇ ਨਾਰਮਲ ਛੋਟੇ ਪਰਿਵਾਰ ਹੈ, ਕੋਈ 5 ਜੀ, ਕੋਈ 10 ਜੀ, ਕੋਈ 4 ਜੀ, ਉੱਥੇ ਵੀ ਇੱਕ ਸੁਰ ਨਾਲ ਸੁਰ ਨਹੀਂ ਮਿਲਦੀ ਲੋਕਾਂ ਦੀ। ਔਰ ਪੁੱਤ ਨਾਲ ਪਿਓ ਦੀ ਨਹੀਂ ਬਣਦੀ, ਧੀ ਨਾਲ ਮਾਂ ਦੀ ਨਹੀਂ ਬਣਦੀ।
ਔਰ ਪਤੀ ਪਤਨੀ ਦੀ ਨਹੀਂ ਬਣਦੀ। ਫਿਰ ਇੱਕ ਪਿੰਡ ਦੇ ਵਿੱਚ ਸਰਪੰਚ ਜਿੱਤਿਆ ਹੁੰਦਾ ਹੈ ਤੇ 10 ਮੈਂਬਰ ਹੁੰਦੇ ਨੇ, ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ। ਤੇ ਆਪਾਂ ਕਿਵੇਂ ਸੋਚ ਸਕਦੇ ਹਾਂ ਔਰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹਜ਼ਾਰਾਂ ਮੁਲਾਜ਼ਮ ਕੰਮ ਕਰਦਾ ਹੈ, ਹਜ਼ਾਰਾਂ ਉੱਥੇ ਲੋਕਾਂ ਦਾ, ਸੰਗਤਾਂ ਦਾ ਇਕੱਠ ਹੋ ਰਿਹਾ ਹੈ। ਤੇ ਆਪਾਂ ਕਿਵੇਂ ਸੋਚ ਸਕਦੇ ਹਾਂ ਕਿ ਸਾਰੇ ਜੀ ਉੱਥੇ ਸਤਯੁਗੀ ਜਾਂਦੇ ਆ? ਨਹੀਂ, ਕਲਯੁਗ ਦਾ ਟਾਈਮ ਹੈ, ਅਸੀਂ ਜੰਮੇ ਜਾਏ ਕਲਯੁਗ ਦੇ ਹਾਂ, ਹਨਾ। ਇਸ ਕਰਕੇ ਜੇ ਆਪਾਂ ਰੌਲੇ ਪੱਖ ਤੋਂ ਦੇਖੀਏ ਤਾਂ ਸਾਰੇ ਪਰਿਵਾਰਾਂ ਵਿੱਚ ਹੀ ਰੌਲਾ ਹੈ, ਹੈਗਾ ਕਿਹਦਾ ਨਹੀਂ। ਕੋਈ ਬੋਲ ਪੈਂਦਾ, ਕੋਈ ਚੁੱਪ ਕਰਕੇ ਟਾਈਮ ਲੰਘਾ ਲੈਂਦਾ, ਬਸ ਇੰਨਾ ਕੁ ਫਰਕ ਹੈ। ਪਰ ਦੂਸਰੀ ਬੇਨਤੀ ਹੈ ਕਿ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਜਥੇਦਾਰ ਬਣੇ, ਗਿਆਨੀ ਰਘਵੀਰ ਸਿੰਘ ਜੀ ਵੀ ਬਣੇ। ਬਣਨੇ ਤਾਂ ਜਥੇਦਾਰ ਬਣਨਾ, ਪ੍ਰਧਾਨ ਬਣਨਾ ਔਰ ਕੋਈ ਤਖਤ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਬਣਨਾ, ਰਾਗੀ ਬਣਨਾ, ਬਣਨਾ ਤਾਂ ਸਾਰੇ ਚਾਹੁੰਦੇ ਆ, ਮੈਂਬਰ ਬਣਨਾ ਸਾਰੇ ਚਾਹੁੰਦੇ ਆ, ਪਰ ਹਟਣਾ ਕੋਈ ਵੀ ਨਹੀਂ ਚਾਹੁੰਦਾ। ਇੱਕ ਪਾਸੇ ਤਾਂ ਅਸੀਂ ਕਹੀ ਜਾਂਦੇ ਹਾਂ ਜੀ ਵੀ ਨਵੀਂ ਜਨਰੇਸ਼ਨ ਪੈਦਾ ਕਰੋ, ਨਵੀਂ ਉਹ ਤਾਂ ਹੀ ਪੈਦਾ ਹੋਊਗੀ ਨਾ ਜੇ ਅਸੀਂ ਛੱਡਾਂਗੇ, ਹਨਾ। ਉਹ ਐਂ ਗੱਲਾਂ ਨਾਲ ਤਾਂ ਪੈਦਾ ਨਹੀਂ ਹੋਣੀ, ਵਿਚਾਰ ਕੀਤਿਆਂ ਤਾਂ ਪੈਦਾ ਨਹੀਂ ਹੋਣੀ। ਕਹਿਣ ਤੋਂ ਭਾਵ ਹੈ ਛੱਡਣਾ ਕੋਈ ਵੀ ਨਹੀਂ ਚਾਹੁੰਦਾ, ਪਦ ਕਿਸੇ ਵੀ ਤਰ੍ਹਾਂ ਦਾ ਲੈਣੇ ਸਾਰਾ ਚਾਹੁੰਦੇ ਆ, ਲੈਣਾ ਸਾਰੇ ਚਾਹੁੰਦੇ ਆ। ਤੇ ਹੁਣ ਬੇਨਤੀ ਹੈ ਗੁਰਮੁਖੋ, ਜਿਹੜਾ ਜਥੇਦਾਰ ਬਣਦਾ ਹੈ, ਜਿਹੜਾ ਜਥੇਦਾਰ ਬਣਦਾ ਹੈ, ਭਾਵੇਂ ਉਹ ਗਿਆਨੀ ਗੁਰਮੁਖ ਸਿੰਘ ਜੀ ਤੇ ਲਾ ਲਓ, ਦੇਖੋ ਜਦੋਂ ਬਣੇ ਸੀ ਕਿੰਨੇ ਖੁਸ਼ ਸੀ, ਪਰ ਜਿਹੜੇ ਹਟਾਏ ਸੀ ਉਹ ਨਾਰਾਜ਼ ਸੀ। ਫਿਰ ਗਿਆਨੀ ਗੁਰਮੁਖ ਸਿੰਘ ਜੀ ਤੋਂ ਬਾਅਦ ਜਿੰਨੇ ਵੀ ਜਥੇਦਾਰ ਬਣੇ, ਜਿਹੜਾ ਕੋਈ ਹਟਦਾ ਹੈ ਉਹ ਕਹਿੰਦਾ ਜੀ ਇਹ ਤਾਂ ਬੇਈਮਾਨ ਹੈ ਜੀ, ਇਹ ਧੋਖੇ ਧੜੀ ਕਰਦੇ ਆ ਜੀ, ਇਹ ਲੁਟੇਰੇ ਆ ਜੀ, ਇਹ ਫਲਾਨਾ ਹੈ ਜੀ। ਜਿਹੜਾ ਤਾਂ ਹਟਦਾ ਉਹ ਤਾਂ ਦੋਸ਼ ਲਾਉਂਦਾ ਹੈ, ਤੇ ਜਿਹੜਾ ਬਣਦਾ ਉਹ ਕਹਿੰਦਾ ਇੱਕ ਵਾਰਾਂ ਬਣ ਜਾਈਏ, ਆਪਣੀ ਜਾਣ ਪਛਾਣ ਤਾਂ ਹੋਊਗੀ, ਜੇ ਹੋਰ ਨਹੀਂ ਕੁਛ ਹੋਊਗਾ, ਇੱਕ ਵਾਰਾਂ ਆਪਾਂ ਅਹੁਦਾ ਤਾਂ ਲਈਏ, ਉੱਥੋਂ ਤੱਕ ਪਹੁੰਚੀਏ ਤਾਂ। ਕਹਿਣ ਤੋਂ ਭਾਵ ਹੈ ਬਣਨ ਵਾਲਿਆਂ ਦੇ ਵਿੱਚ ਤਾਂ ਇਹ ਸਬਰ ਨਹੀਂ ਹੈਗਾ ਵੀ ਅਸੀਂ ਆਪਣੀਆਂ ਸ਼ਰਤਾਂ ਲਾਗੂ ਕਰਕੇ ਬਣੀਏ, ਤੇ ਹਟਣ ਵਾਲਿਆਂ ਵਿੱਚ ਇਹ ਸਬਰ ਨਹੀਂ ਹੈਗਾ ਵੀ ਚਲੋ ਜਿੰਨਾ ਚਿਰ ਕਰ ਲਈ ਓਨਾ ਹੀ ਧੰਨਵਾਦ ਹੈ ਗੁਰੂ ਦਾ, ਜੇ ਅਸੀਂ ਜਥੇਦਾਰਾਂ ਦੀ ਗਿਣਤੀ ਵਿੱਚ ਤਾਂ ਆ ਗਏ।
ਧੰਨਵਾਦ ਹੈ ਮੇਰੇ ਮਾਲਕ ਦਾ, ਸਾਨੂੰ ਜਥੇਦਾਰ ਤਾਂ ਬਣਾਇਆ। ਧੰਨਵਾਦ ਹੈ ਮੇਰੇ ਸਤਿਗੁਰਾਂ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਅਸੀਂ ਦਰਬਾਰ ਸਾਹਿਬ ਦੇ ਰਾਗੀ ਤਾਂ ਬਣੇ, ਅਸੀਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤਾਂ ਬਣੇ। ਧੰਨਵਾਦ ਕਿਸੇ ਦੇ ਅੰਦਰ ਨਹੀਂ। ਲੱਗਣਾ ਸਾਰੇ ਜਾਣਦੇ ਆ, ਹਟਣਾ ਕੋਈ ਵੀ ਨਹੀਂ ਜਾਣਦਾ। ਤੇ ਦੂਸਰੀ ਗੱਲ ਇਹ ਹੈ ਵੀ ਜੀ, ਜੇ ਆਪਾਂ ਪਰਿਵਾਰ ਵਿੱਚ ਰੌਲੇ ਦੀ ਗੱਲ ਲਾਈਏ ਤਾਂ ਹੈਗਾ ਕਿੱਥੇ ਨਹੀਂ। ਸਾਡੇ ਮੈਂਬਰ ਜਿੱਤ ਕੇ ਜਾਂਦੇ ਆ, ਵਿੱਚੋਂ ਦੀ ਵਿਚਾਰ ਆ ਗਈ ਹਨਾ, ਜਿਵੇਂ ਮੈਂਬਰ ਜਿੱਤ ਕੇ ਜਾਂਦੇ ਆ ਜਿਹੜੇ ਇੱਥੋਂ ਪਿੰਡਾਂ ਵਿੱਚੋਂ, ਸਰਦੂਲਗੜ੍ਹ ਹਲਕਾ, ਮਾਨਸਾ, ਸਰਦੂਲਗੜ੍ਹ ਤੇ ਬੁਢਲਾਡਾ, ਬਠਿੰਡਾ, ਸੰਗਰੂਰ ਜਾਂ ਕਿਤੋਂ ਹੋਰ ਪੰਜਾਬ ਦੇ ਜਿੰਨੇ ਵੀ ਹੈ। ਸਭ ਤੋਂ ਵੱਡੀ ਮੇਨ ਗਲਤੀ ਤਾਂ ਸਾਡੇ ਵਿੱਚ ਹੈ ਕਿ ਅਸੀਂ ਪਤਾ ਤਖਤ ਸਾਹਿਬ ਤੇ, ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਕਿੱਦਾਂ ਦੇ ਸਿੰਘ ਤੋਰਦੇ ਆ ਜਿਤਾ ਕੇ। ਇਹ ਤਾਂ ਜੀ ਫਲਾਨੀ ਪਾਰਟੀ ਦਾ ਬੰਦਾ ਹੈ ਤੇ ਆਪਾਂ ਉਹ ਤੋਂ ਕੰਮ ਲੈਣੇ ਆ ਜਾਂ ਲੈਤੇ ਹੋਏ ਆ, ਇਹਨੂੰ ਜਿਤਾਓ। ਨਾ ਉਹਦਾ ਗਿਆਨ ਦੇਖਣਾ ਵੀ ਇਹਦੇ ਵਿੱਚ ਕਥਾ ਦਾ ਗਿਆਨ ਹੈਗਾ, ਪ੍ਰਚਾਰ ਦਾ ਗਿਆਨ ਹੈਗਾ, ਗੁਰੂ ਦੀ ਬਾਣੀ ਦਾ ਗਿਆਨ ਕਿੰਨਾ ਕੁ ਰੱਖਦਾ ਹੈ, ਔਰ ਆਪਣੇ ਇਤਿਹਾਸਕ ਗ੍ਰੰਥਾਂ ਦਾ ਗਿਆਨ ਕਿੰਨਾ ਕੁ ਰੱਖਦਾ ਹੈ। ਗਿਆਨ ਭਾਵੇਂ ਡੱਕਾ ਨਾ ਰੱਖਦਾ ਹੋਵੇ, ਪਰ ਬੰਦਾ ਆਪਣਾ ਹੋਵੇ। ਜਦੋਂ ਆਪਾਂ ਇਹ ਸੋਚ ਕੇ ਤੋਰਾਂਗੇ ਕਿ ਬੰਦਾ ਸਾਡਾ ਹੈ, ਇਹ ਮੇਰਾ ਬੰਦਾ ਹੈ, ਤੇ ਉਹਦੇ ਵਿੱਚ ਗਿਆਨ ਡੱਕੇ ਦਾ ਵੀ ਨਹੀਂ, ਫਿਰ ਇੱਦਾਂ ਹੀ ਹੋਊਗਾ। ਕਿਉਂ? ਕਿਉਂਕਿ ਮੰਨ ਲਓ, ਫਰਜ਼ ਕਰੋ, ਇੱਥੋਂ ਦੇ ਜਿੰਨੇ ਵੀ ਪੰਜਾਬ ਦੇ, ਪਹਿਲਾਂ ਹਰਿਆਣੇ ਦੇ ਵੀ ਹੁੰਦੇ ਸੀ, ਚਲੋ ਹੁਣ ਹਰਿਆਣਾ ਬਾਹਰ ਹੋ ਗਿਆ, ਪਰ ਅਕਾਲ ਤਖਤ ਨਾਲ ਤਾਂ ਉਹ ਵੀ ਅਟੈਚਮੈਂਟ ਹੈ ਨਾ, ਉਹ ਵੀ ਬਾਹਰ ਤਾਂ ਨਹੀਂ ਹੈਗੇ ਅਕਾਲ ਤਖਤ ਤੋਂ, ਭਾਵੇਂ ਹਰਿਆਣਾ, ਭਾਵੇਂ ਯੂਪੀ ਹੈ, ਭਾਵੇਂ ਬਿਹਾਰ ਹੈ, ਭਾਵੇਂ ਰਾਜਸਥਾਨ ਹੈ, ਸਾਰੇ ਨਾਲ ਹੈ। ਕਹਿਣ ਤੋਂ ਭਾਵ ਹੈ, ਔਰ ਹੈਗੇ ਨਾਲ ਹੈ। ਜਦੋਂ ਅਸੀਂ ਕੋਈ ਮੈਂਬਰ ਜਿਤਾਉਣਾ ਇੱਥੋਂ ਵੋਟਾਂ ਵਿੱਚ, ਤਾਂ ਉਦੋਂ ਅਸੀਂ ਆਪਣਾ ਦੇਖਦੇ ਹਾਂ ਵੀ ਇਹ ਆਪਣਾ ਬੰਦਾ ਯਾਰ, ਵੋਟਾਂ ਪਾਓ। ਨਾ ਉਹਦਾ ਗਿਆਨ ਦੇਖਣਾ, ਨਾ ਉਹਦੀ ਕਥਾ ਦੇਖਣੀ, ਨਾ ਉਹਦਾ ਗ੍ਰੰਥੀ ਦੇਖਣਾ ਵੀ ਇਹ ਗੁਰਬਾਣੀ ਦਾ ਕਿੰਨਾ ਕੁ ਗਿਆਨ ਰੱਖਦਾ। ਤੇ ਜਦੋਂ ਅਸੀਂ ਇੱਦਾਂ ਦੇ ਬੰਦੇ ਜਿਤਾ ਕੇ ਤੋਰਾਂਗੇ ਤਾਂ ਉੱਥੇ ਇਹੀ ਕੁਝ ਹੋਊਗਾ। ਕਿਉਂ? ਕਿਉਂਕਿ ਰੋਕਣ ਵਾਲਾ ਕੋਈ ਨਹੀਂ, ਟੋਕਣ ਵਾਲਾ ਕੋਈ ਨਹੀਂ, ਤਰਕ ਕਰਨ ਵਾਲਾ ਕੋਈ ਨਹੀਂ, ਤੇ ਉੱਥੇ ਇਹੀ ਕੁਝ ਹੋਣਾ, ਹਨਾ। ਤੁਸੀਂ ਕੱਢੀ ਚੱਲੋ ਬੀਬੀ ਹਰਸਿਮਰਤ ਕੌਰ ਨੂੰ, ਬਾਦਲ ਨੂੰ ਗਾਲਾਂ, ਗਾਲਾਂ ਕੱਢਣ ਨਾਲ ਕੀ ਹੋ ਜਾਊਗਾ? ਤੁਸੀਂ ਕੱਢੀ ਚੱਲੋ ਸੁਖਬੀਰ ਸਿੰਘ ਨੂੰ ਗਾਲਾਂ, ਕੀ ਹੋ ਜਾਊਗਾ? ਕੱਖ ਵੀ ਨਹੀਂ ਹੁੰਦਾ। ਜੇ ਹੋਣਾ ਤਾਂ ਇੱਥੋਂ ਜਦੋਂ ਅਸੀਂ ਮੈਂਬਰ ਸਾਹਿਬਾਨ, ਗਿਆਨੀ, ਗ੍ਰੰਥੀ, ਪ੍ਰਚਾਰਕ, ਕਥਾਵਾਚਕ ਤੋਰਾਂਗੇ, ਚੁਣ ਕੇ ਤੋਰਾਂਗੇ, ਵੋਟਾਂ ਪਾ ਕੇ ਤੋਰਾਂਗੇ, ਉੱਥੇ ਉਹਨਾਂ ਨੇ ਜਾ ਕੇ ਸਿਸਟਮ ਸੁਧਾਰ ਕਰਨਾ ਹੈ। ਜਦੋਂ ਅਸੀਂ ਵੋਟਾਂ ਪਾਉਣੀਆਂ ਹੁੰਦੀਆਂ, ਉਦੋਂ ਤਾਂ ਅਸੀਂ ਪਤਾ ਕੀ ਕਹਿੰਦੇ ਆ? ਲੈ, ਗ੍ਰੰਥੀ ਦਾ ਵੋਟਾਂ 'ਚ ਕੀ ਕੰਮ, ਰਾਗੀ ਦਾ ਵੋਟਾਂ 'ਚ ਕੀ ਕੰਮ, ਢਾਡੀ ਦਾ ਵੋਟਾਂ 'ਚ ਕੀ ਕੰਮ, ਔਰ ਕਥਾਵਾਚਕ ਦਾ ਵੋਟਾਂ 'ਚ ਕੀ ਕੰਮ? ਇਹ ਤਾਂ ਸਿਆਸੀ ਲੋਕਾਂ ਦਾ ਕੰਮ ਹੈ। ਜੇ ਸਿਆਸੀ ਲੋਕਾਂ ਦਾ ਕੰਮ ਹੈ, ਫਿਰ ਅਸੀਂ ਰੋਂਦੇ ਕਿਉਂ ਆ? ਫਿਰ ਜੋ ਹੁੰਦਾ ਹੋਈ ਜਾਣ ਦਿਓ। ਕਿਉਂ? ਕਿਉਂਕਿ ਸਿਆਸੀ ਲੋਕਾਂ ਨੇ ਤਾਂ ਜੋ ਕਰਨਾ ਉਹ ਕਰਨਾ ਹੀ ਹੈ, ਉਹਨਾਂ ਨੇ ਕਿਸੇ ਦੀ ਨਹੀਂ ਸੁਣਨੀ। ਪਰ ਜੇ ਅਸੀਂ ਚਾਹੁੰਦੇ ਆ ਵੀ ਉੱਥੇ, ਮੰਨ ਲਓ ਵੋਟਾਂ ਦੀ ਗੱਲ ਆ ਗਈ, ਹੈ ਨਾ, ਇਹ ਕੋਈ ਆਮ ਦੁਨਿਆਵੀ ਦਿੱਲੀ ਦੇ ਰਾਜ ਦੀਆਂ ਜਾਂ ਦਿੱਲੀ ਤਖਤ ਦੀਆਂ ਵੋਟਾਂ ਥੋੜ੍ਹਾ, ਇਹ ਸਾਡੇ ਅਕਾਲ ਤਖਤ ਸਾਹਿਬ ਦੀਆਂ ਵੋਟਾਂ ਪੈ ਰਹੀਆਂ। ਤੇ ਅਕਾਲ ਤਖਤ ਸਾਹਿਬ ਦੇ ਵਿੱਚ ਸਿਆਸੀ ਲੋਕਾਂ ਦਾ ਲੈਣ ਦੇਣ ਨਹੀਂ ਹੁੰਦਾ। ਅਕਾਲ ਤਖਤ ਦੀਆਂ ਵੋਟਾਂ, ਹਰਿਮੰਦਰ ਸਾਹਿਬ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ, ਉਹਨਾਂ ਦਾ ਵੋਟਾਂ ਦੇ ਵਿੱਚ ਉਹਨਾਂ ਸਿੰਘਾਂ ਦਾ ਕੰਮ ਹੈ ਜਿਹੜੇ ਗਿਆਨੀ ਹੈ, ਜਿਹੜੇ ਗੁਰਮੁਖ ਹੈ, ਜਿਹੜੇ ਪ੍ਰਚਾਰਕ ਹੈ, ਜਿਹੜੇ ਕਥਾਵਾਚਕ ਹੈ, ਜਿਹੜੇ ਇਤਿਹਾਸ ਦਾ, ਬਾਣੀ ਦਾ ਗਿਆਨ ਰੱਖਦੇ ਹੈ। ਤੇ ਜੇ ਅਸੀਂ ਉਹਨਾਂ ਨੂੰ ਅਸੀਂ ਖਦੇੜ ਦਿੰਦੇ ਹਾਂ, ਹਨਾ, ਵੀ ਇਹਨਾਂ ਦਾ ਕੰਮ ਨਹੀਂ ਜੀ, ਗੁਰੂ ਘਰ 'ਚ ਰਹਿਣ ਵਾਲੇ ਬੰਦੇ ਦਾ ਕੀ ਕੰਮ ਹੈ ਵੋਟਾਂ 'ਚ? ਨਹੀਂ, ਉਹ ਕਿਹੜਾ ਸਿਆਸੀ ਵੋਟਾਂ ਨੇ? ਸਾਡੀਆਂ ਧਾਰਮਿਕ ਵੋਟਾਂ ਨੇ। ਧਾਰਮਿਕ ਵੋਟਾਂ ਦੇ ਵਿੱਚ ਧਾਰਮਿਕ ਲੋਕ, ਉਹ ਲੋਕ ਵੋਟਾਂ ਦੇ ਵਿੱਚ ਹਿੱਸਾ ਲੈਣ ਜਿਹੜੇ ਲੋਕ ਬਾਣੀ ਦਾ ਗਿਆਨ ਰੱਖਦੇ ਆ, ਖੁਦ ਗ੍ਰੰਥੀ ਹੈ। ਜਿਹੜਾ ਖੁਦ ਗ੍ਰੰਥੀ ਹੈ, ਉਹਨੇ ਗ੍ਰੰਥੀ ਪੈਦਾ ਕਰਨਾ ਤਖਤ ਤੇ ਜਾ ਕੇ। ਜਿਹੜਾ ਖੁਦ ਕਥਾਵਾਚਕ ਹੈ, ਉਹਨੇ ਖੁਦ ਕਥਾਵਾਚਕ ਪੈਦਾ ਕਰਨੇ ਆ, ਤਖਤ ਤੇ ਜਾ ਕੇ ਪ੍ਰਚਾਰ ਕਰਨਾ ਹੈ। ਜਿਹੜਾ ਖੁਦ ਪ੍ਰਚਾਰਕ ਹੈ, ਜਿਹੜਾ ਖੁਦ ਰਾਗੀ ਹੈ, ਉਹ ਕਹੇਗਾ, ਭਾਈ ਜਾਓ ਪਿੰਡਾਂ ਵਿੱਚ, ਕੋਈ ਕੀਰਤਨ ਸਿਖਾਵੇ, ਕੋਈ ਸੰਥਿਆ ਕਰਾਵੇ, ਕੋਈ ਕਥਾ ਸਿਖਾਵੇ, ਕੋਈ ਪ੍ਰਚਾਰ ਸਿਖਾਵੇ। ਉਹ ਤਾਂ ਹੋਊਗਾ ਜੇ ਅਸੀਂ ਉੱਦਾਂ ਦੇ ਬੰਦੇ ਚੁਣ ਕੇ ਤੋਰਾਂਗੇ, ਹਨਾ। ਜਿਵੇਂ ਜਦੋਂ ਦਿੱਲੀ ਤਖਤ ਦੀਆਂ ਵੋਟਾਂ ਪੈਂਦੀਆਂ, ਸਿਆਸੀ ਲੋਕਾਂ ਦੀਆਂ ਵੋਟਾਂ ਪੈਂਦੀਆਂ, ਉਦੋਂ ਅਸੀਂ ਕਿੱਦਾਂ ਦੇ ਬੰਦੇ ਚੁਣਦੇ ਹਾਂ? ਉੱਥੇ ਗਿਆਨੀਆਂ ਦਾ ਕੰਮ ਨਹੀਂ ਹੈਗਾ ਦਿੱਲੀ ਤਖਤ ਨਾਲ। ਕਿਉਂ? ਕਿਉਂਕਿ ਉਹਨਾਂ ਨੇ ਗਲੀਆਂ ਨਾਲੀਆਂ ਬਣਾਉਣੀਆਂ, ਗਿਆਨੀ ਨੇ ਇਹ ਕੰਮ ਨਹੀਂ ਕਰਨਾ, ਕਥਾਵਾਚਕ ਨੇ ਇਹ ਕੰਮ ਨਹੀਂ ਕਰਨਾ। ਉੱਥੇ ਗਿਆਨੀਆਂ ਦਾ ਕੰਮ ਨਹੀਂ ਹੈਗਾ। ਉੱਥੇ ਉਹ ਲੋਕ ਜਾਣ ਚੁਣੇ ਹੋਏ ਜਿਨ੍ਹਾਂ ਨੇ ਨਹਿਰਾਂ ਪੱਕੀਆਂ ਕਰਨੀਆਂ, ਜਿਨ੍ਹਾਂ ਨੇ ਖਾਲ ਪੱਕੇ ਕਰਨੇ ਆ, ਜਿਨ੍ਹਾਂ ਨੇ ਸੜਕਾਂ ਪੱਕੀਆਂ ਕਰਨੀਆਂ, ਜਿਨ੍ਹਾਂ ਨੇ ਕੋਈ ਦੁਨਿਆਵੀ ਕੰਮ ਕਰਨੇ ਆ। ਦੁਨਿਆਵੀ ਕੰਮ ਕਰਨ ਵਾਲੇ ਉਹਨਾਂ ਵੋਟਾਂ ਦੇ ਵਿੱਚ ਹਿੱਸਾ ਲੈਣ ਔਰ ਜਿਹੜੇ ਦੁਨਿਆਵੀ ਕੰਮ ਵਾਲੀਆਂ ਵੋਟਾਂ ਨੇ। ਪਰ ਇੱਥੇ ਕੀ ਹੁੰਦਾ? ਇੱਥੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿੱਤ ਗਿਆ, ਉਹ ਕਹਿੰਦਾ ਹੁਣ ਆਪਾਂ ਦਿੱਲੀ ਤਖਤ ਦੀਆਂ ਵੀ ਵੋਟਾਂ ਵਿੱਚ ਪੰਗਾ ਲਈਏ, MLA ਬਣੀਏ।
ਮੁੱਖ ਮੰਤਰੀ ਬਣੀਏ ਔਰ ਕੋਈ ਵੱਡਾ ਅਹੁਦਾ ਲਈਏ। ਨਹੀਂ, ਸਿਆਸੀ ਲੋਕਾਂ ਦੀਆਂ ਜਿਹੜੀਆਂ ਵੋਟਾਂ ਨੇ, ਉਹ ਸਿਆਸੀ ਲੋਕ ਪੰਗਾ ਲੈਣ, ਸਾਡੇ ਵਰਗਿਆਂ ਦਾ ਉੱਥੇ ਕੀ ਕੰਮ ਹੈ? ਜਿਨ੍ਹਾਂ ਨੇ ਬਾਣੀ ਦਿਨ ਰਾਤ ਬਾਣੀ ਪੜ੍ਹਨੀ ਹੈ, ਜਿਨ੍ਹਾਂ ਨੇ ਦਿਨ ਰਾਤ ਸੇਵਾ ਕਰਨੀ ਹੈ, ਬਾਣੀ ਪੜ੍ਹਨੀ ਹੈ, ਪੜ੍ਹਾਉਣੀ ਹੈ, ਸੇਵਾ ਕਰਨੀ ਹੈ, ਕਰਾਉਣੀ ਹੈ, ਉੱਥੇ ਸਿਆਸੀ ਲੋਕਾਂ ਦਾ ਨਾਲ ਸਾਡਾ ਕੋਈ ਕੰਮ ਨਹੀਂ। ਨਾ ਸਾਡੇ ਗਿਆਨੀਆਂ ਦਾ, ਨਾ ਸਾਡੇ ਪ੍ਰਚਾਰਕਾਂ ਦਾ, ਨਾ ਸਾਡੇ ਗ੍ਰੰਥੀਆਂ ਦਾ ਉੱਥੇ ਕੋਈ ਕੰਮ ਨਹੀਂ। ਉੱਥੇ ਉਹ ਲੋਕ ਵੋਟਾਂ ਵਿੱਚ ਖੜ੍ਹੇ ਹੋਣ। ਪਰ ਇਹ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੇ, ਇੱਥੇ ਸਿਆਸੀ ਲੋਕਾਂ ਦਾ ਕੋਈ ਕੰਮ ਨਹੀਂ। ਇੱਥੇ ਗਿਆਨੀ, ਗੁਰਮੁਖ ਜਨ, ਸਾਧੂ, ਮਹਾਤਮਾ, ਕੋਈ ਚੰਗੇ ਵਿੱਦਿਆ ਪ੍ਰਾਪਤ ਕਰਨ ਵਾਲੇ ਜਾਂ ਫਿਰ ਨਾਮ ਜਪਣ ਵਾਲੀਆਂ ਰੂਹਾਂ ਚਾਹੀਦੀਆਂ। ਨਾਮ ਜਪਣ ਵਾਲੀਆਂ ਰੂਹਾਂ ਜਦੋਂ ਤਖਤ ਤੇ ਜਾਣਗੀਆਂ ਨਾ, ਕੋਈ ਕਹਿ ਨਹੀਂ ਸਕਦਾ ਉੱਥੇ ਐਂ ਹੋ, ਉੱਥੇ ਕੋਈ ਕਹਿ ਨਹੀਂ ਸਕਦਾ ਵੀ ਜਥੇਦਾਰ ਹਟਾ ਕਿਉਂ ਦਿੱਤਾ। ਕਿਉਂ? ਕਿਉਂਕਿ ਉਹਨਾਂ ਨੇ ਹਟਾਉਣਾ ਵੀ ਸੰਗਤ ਦੀ ਰਾਏ ਨਾਲ ਹੈ ਤੇ ਲਾਉਣਾ ਵੀ ਸੰਗਤ ਦੀ ਰਾਏ ਨਾਲ ਹੈ। ਪ੍ਰਧਾਨ ਬਣੂਗਾ, ਸੰਗਤ ਦੀ ਰਾਏ ਨਾਲ ਬਣੂਗਾ, ਤੇ ਜਦੋਂ ਹਟੂਗਾ ਉਦੋਂ ਵੀ ਉਹਨੂੰ ਕਹਿਣਾ, ਭਾਈ ਤੇਰਾ ਸਮਾਂ ਪੂਰਾ ਹੋ ਗਿਆ, ਤੈਨੂੰ ਆਹ ਚੱਕ ਸਰੋਪਾ ਦਿੱਤਾ, ਤੂੰ ਕੋਈ ਹੋਰ ਸੇਵਾ ਕਰ, ਹੁਣ ਇਸ ਸੇਵਾ ਤੇ ਕੋਈ ਹੋਰ ਆਊਗਾ। ਜਥੇਦਾਰ ਦਾ ਸਰੋਪਾ ਜਦੋਂ ਦੇਣਾ, ਉਹਨਾਂ ਨੇ ਸੰਗਤਾਂ ਦੇ ਵਿੱਚੋਂ ਕੋਈ ਗੁਰਮੁਖ ਜਨ ਲੈ ਕੇ ਉਹਨੂੰ ਸਰੋਪਾ ਦੇਣਾ, ਲੈ ਭਾਈ ਅੱਜ ਤੋਂ ਤੂੰ ਜਥੇਦਾਰ ਹੈ ਤੇ ਹੁਣ ਤੇਰਾ ਟਾਈਮ ਸਮਾਪਤ ਹੋ ਗਿਆ ਤੇ ਤੂੰ ਕੋਈ ਹੋਰ ਸੇਵਾ ਕਰ ਲਾ। ਵੰਡ ਕੇ ਸੇਵਾ, ਰਲ ਕੇ ਸੇਵਾ। ਭਾਵ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਲੋਕ ਵਿਖਾਵਾ ਨਹੀਂ, ਜੇ ਕੋਈ ਚਿੱਤ ਲਾ ਕੇ ਸੇਵਾ ਕਰੇ, ਭਾਵੇਂ ਉਹ ਜਥੇਦਾਰੀ ਦੀ ਹੈ, ਭਾਵੇਂ ਕੋਈ ਪ੍ਰਧਾਨ ਦੀ ਹੈ, ਭਾਵੇਂ ਕੋਈ ਪ੍ਰਚਾਰਕ ਦੀ ਹੈ, ਕਥਾਵਾਚਕ ਦੀ ਹੈ, ਰਾਗੀ ਦੀ ਹੈ, ਢਾਡੀ ਦੀ ਹੈ। ਪਰ ਜੇ ਆਪਾਂ ਕਹੀਏ ਸ਼੍ਰੋਮਣੀ ਕਮੇਟੀ ਪ੍ਰਚਾਰ ਨਹੀਂ ਕਰਦੀ, ਮਾਨਸਾ ਜ਼ਿਲ੍ਹਾ ਦਾਸ ਤੇ ਬੁਢਲਾਡੇ ਏਰੀਏ ਦੇ ਵਿੱਚ ਬੋਹਾ ਪਿੰਡ ਦੇ ਵਿੱਚ ਰਹਿੰਦਾ ਹਨਾ, ਸਾਰੇ ਹੀ ਜਾਣਦੇ ਆ ਤਕਰੀਬਨ ਲਵੇ ਲਵੇ। ਤੇ ਗੁਰੂ ਪਿਆਰਿਓ, ਜੇ ਆਪਾਂ ਦੇਖੀਏ ਅੱਜ ਦੀ ਘੜੀ, ਔਰ ਪ੍ਰਚਾਰਕ ਤਾਂ ਇੱਥੇ ਸਾਡੇ ਕੋਲੇ ਕਿਤੇ ਰਾਗੀ ਆ ਗਿਆ, ਕਿਤੇ ਢਾਡੀ ਆ ਗਿਆ, ਕਿਤੇ ਕਿਸੇ ਇੰਚਾਰਜ ਸਾਹਿਬ ਨੇ ਫੋਨ ਕਰਕੇ ਕਿਹਾ, ਜਾਂ ਵੈਸੇ ਮਿਲਦੇ ਰਹਿੰਦੇ ਆ ਵੀ ਬਾਬਾ ਜੀ ਦੱਸੋ ਕੀ ਚਾਹੀਦਾ, ਪ੍ਰਚਾਰਕ ਭੇਜੀਏ, ਕਥਾਵਾਚਕ ਭੇਜੀਏ, ਰਾਗੀ ਭੇਜੀਏ, ਢਾਡੀ ਭੇਜੀਏ, ਕੀ ਭੇਜੀਏ, ਤੁਸੀਂ ਦੱਸੋ। ਪਰ ਜਦੋਂ ਕਿਤੇ ਪਿੰਡਾਂ ਵਿੱਚ ਜਾ ਕੇ ਕਹਿੰਦਾ, ਭਾਈ ਤੁਸੀਂ ਸ਼੍ਰੋਮਣੀ ਕਮੇਟੀ ਵਾਲੇ ਰਾਗੀ ਭੇਜਦੇ ਨੇ, ਤੁਸੀਂ ਕੀਰਤਨ ਕਰਾ ਲਓ, ਕਹਿੰਦੇ ਨਹੀਂ, ਸ਼੍ਰੋਮਣੀ ਕਮੇਟੀ ਤੋਂ ਤਾਂ ਅਸੀਂ ਪ੍ਰਚਾਰ ਨਹੀਂ ਕਰਾਉਣਾ। ਹੋਰ ਕੀਹਤੋਂ ਕਰਾਵੋਗੇ? ਲੱਖਾਂ ਰੁਪਈਆ ਲਾ ਕੇ ਅਸੀਂ ਪ੍ਰਚਾਰਕ ਬੁਲਾਉਂਦੇ ਹਾਂ, ਸ਼੍ਰੋਮਣੀ ਕਮੇਟੀ ਵਾਲੇ ਸਾਨੂੰ ਫਰੀ ਭੇਜਦੇ ਨੇ, ਅਸੀਂ ਕਰਾਉਂਦੇ ਨਹੀਂ। ਇੱਥੇ ਬੜੇ ਗਿਆਨੀ ਨੇ ਜਿਹੜੇ ਸਮਝ ਪਿੰਡਾਂ ਵਿੱਚ ਕਥਾ ਕਰਨ ਵਾਸਤੇ ਜਾਂਦੇ ਆ, ਪਰ ਕੋਈ ਲਾ ਕੇ ਰਾਜੀ ਨਹੀਂ, ਸੁਣ ਕੇ ਰਾਜੀ ਨਹੀਂ। ਇਸ ਕਰਕੇ ਗੁਰਮੁਖੋ, ਉਹਨਾਂ ਨੂੰ ਗਾਲਾਂ ਦੇਣ ਦੀ ਬਜਾਏ ਆਪਣੇ ਆਪ ਨੂੰ ਆਪਾਂ ਇੱਕ ਕੰਮ ਜ਼ਰੂਰ ਕਰੀਏ ਕਿ ਚੰਗੇ ਸਿੰਘ ਗ੍ਰੰਥੀ, ਰਾਗੀ, ਢਾਡੀ, ਕਥਾਵਾਚਕ, ਪ੍ਰਚਾਰਕ, ਜਿਨ੍ਹਾਂ ਨੂੰ ਹਰਿਮੰਦਰ ਸਾਹਿਬ ਦਾ ਗਿਆਨ ਹੈ, ਜਿਨ੍ਹਾਂ ਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਗਿਆਨ ਹੈ, ਜਿਨ੍ਹਾਂ ਨੂੰ ਬਾਕੀ ਤਖਤਾਂ ਦਾ ਗਿਆਨ ਹੈ, ਮਰਜ਼ਾਦਾ ਦਾ ਗਿਆਨ ਹੈ, ਐਸੇ ਸਿੰਘਾਂ ਨੂੰ ਆਪਾਂ ਉੱਥੇ ਮੈਂਬਰ ਬਣਾ ਕੇ ਤੋਰੀਏ। ਫਿਰ ਸਾਰੇ ਇਕੱਠੇ ਹੋਣ। ਮੰਨ ਲਓ 50 ਬੰਦੇ ਤਾਂ ਉਹ ਨੇ ਉੱਥੇ ਜਿਹੜੇ ਸਿਆਸੀ ਤੌਰ ਤੇ ਜਿੱਤੇ ਹੋਏ ਨੇ, ਸਿਆਸੀ ਲੀਡਰਾਂ ਦੁਆਰਾ ਜਿੱਤੇ ਹੋਏ ਨੇ। ਇੱਕ ਬੰਦਾ ਉੱਥੇ ਸਿੰਘ ਉਹ ਹੈ ਜਿਹੜਾ ਸਾਧੂ ਸੰਤ ਮਹਾਤਮਾ ਦੀ ਅਰਦਾਸ ਦੁਆਰਾ ਜਾਂ ਕੋਈ ਗੁਰਮੁਖ ਜਨ ਜਿੱਤਿਆ ਹੋਇਆ। ਇੱਕ ਬੰਦੇ ਦੀ ਉਹ 50 ਬੰਦੇ ਕਿੱਥੋਂ ਮੰਨਦੇ ਨੇ? ਸਾਰੇ ਸਿਸਟਮ ਨੂੰ ਸੁਧਾਰਨ ਲਈ, ਤਖਤ ਦੀ ਮਰਜ਼ਾਦਾ ਕਾਇਮ ਕਰਨ ਲਈ ਸਾਨੂੰ ਉਹਨਾਂ ਸਿੰਘਾਂ ਦੀ ਲੋੜ ਹੈ ਜਿਹੜੇ ਦਇਆਵਾਨ ਹੋਣ, ਪਰਮੇਸ਼ਰ ਦੀ ਭਗਤੀ ਵਾਲੇ ਹੋਣ, ਇਕੱਲੇ ਗਿਆਨੀ ਨਾ ਹੋਣ, ਹਨਾ? ਇਕੱਲੇ ਗਿਆਨੀ ਨਾ ਹੋਣ ਔਰ ਤਾਰਕਿਕ ਬੁੱਧੀ ਵਾਲੇ ਨਾ ਹੋਣ, ਉਹ ਭਗਤੀ ਵਾਲੇ ਵੀ ਹੋਣ, ਉਹ ਸੇਵਾ ਵਾਲੇ ਵੀ ਹੋਣ, ਉਹ ਗਿਆਨ ਵੀ ਰੱਖਦੇ ਹੋਣ। ਐਸੇ ਬੰਦੇ, ਐਸੇ ਸਿੰਘ ਗੁਰੂ ਦੇ ਪਿਆਰੇ ਜਦੋਂ ਅਸੀਂ ਇੱਕ ਹੋ ਕੇ ਤੋਰਾਂਗੇ ਨਾ ਉੱਥੇ ਤਖਤ ਤੇ, ਕਿਸੇ ਦੀ ਹਿੰਮਤ ਨਹੀਂ ਕਿ ਆਪਣੀ ਮਰਜ਼ੀ ਨਾਲ ਜਥੇਦਾਰ ਲਾ ਜੇ, ਜਾਂ ਆਪਣੀ ਮਰਜ਼ੀ ਨਾਲ ਜਥੇਦਾਰ ਹਟਾ ਦੇ, ਜਾਂ ਆਪਣੀ ਮਰਜ਼ੀ ਨਾਲ ਪ੍ਰਧਾਨ ਲਾ ਦੇ ਜਾਂ ਹਟਾ ਦੇ। ਨਹੀਂ, ਇਹ ਹੋਊਗਾ ਤਾਂ ਜੇ ਅਸੀਂ ਚੰਗੇ ਸਿੰਘਾਂ ਨੂੰ ਜਗ੍ਹਾ ਦੇਵਾਂਗੇ, ਉਹਨਾਂ ਨੂੰ ਸਿਆਸੀ ਕਹਿ ਕੇ ਪਿੱਛੇ ਨਹੀਂ ਹਟਾਵਾਂਗੇ ਤਾਂ ਹੋਊਗਾ। ਜੇ ਅਸੀਂ ਉਹਨਾਂ ਨੂੰ ਮੌਕੇ ਤੇ ਸਿਆਸੀ ਕਹਿ ਕੇ ਪਿੱਛੇ ਹਟਾਉਣਾ ਹੈ ਵੀ ਨਹੀਂ ਜੀ, ਤੁਹਾਡਾ ਸਿਆਸਤ ਦੇ ਵਿੱਚ ਕੰਮ, ਤੁਹਾਡਾ ਵੋਟਾਂ ਨਾਲ ਕੀ ਸੰਬੰਧ? ਨਹੀਂ ਗੁਰੂ ਪਿਆਰਿਓ, ਉਹ ਵੋਟਾਂ ਹੋਰ ਨੇ ਜਿਹੜੀਆਂ ਸਿਆਸੀ ਨੇ, ਇਹ ਸਾਡੀਆਂ ਧਰਮ ਦੀਆਂ ਵੋਟਾਂ ਨੇ। ਇਹਦੇ ਵਿੱਚ ਤਾਂ ਗੁਰਮੁਖ ਜਨ ਅੱਗੇ ਆਉਣੇ ਚਾਹੀਦੇ ਆ, ਇਹਦੇ ਵਿੱਚ ਸਾਧੂ ਸੰਤ ਮਹਾਤਮਾ ਅੱਗੇ ਆਉਣੇ ਚਾਹੀਦੇ ਆ। ਤੇ ਸਾਧੂ ਸੰਤ ਮਹਾਤਮਾ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਕਿ ਹੋਰ ਵੋਟਾਂ 'ਚ ਭਾਵੇਂ ਤੁਸੀਂ ਜਮਾਂ ਨਾ ਖੜ੍ਹੇ ਹੋਵੋ, ਪਰ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਵਿੱਚ ਤਾਂ ਤੁਹਾਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਕਿਉਂ? ਜੇ ਤੁਸੀਂ ਹੋਵੋਗੇ ਤਾਂ ਸੇਵਾ ਚੰਗੇ ਢੰਗ ਨਾਲ, ਜੇ ਤੁਸੀਂ 10 ਗੁਰਦੁਆਰਾ ਸਾਹਿਬ ਦੀ ਸੇਵਾ ਚੰਗੇ ਢੰਗ ਨਾਲ ਨਿਭਾ ਸਕਦੇ ਹੋ, ਤੁਹਾਡੇ ਆਖੇ ਸੰਗਤਾਂ, ਹਜ਼ਾਰਾਂ ਸੰਗਤ ਸੇਵਾ ਕਰ ਸਕਦੀ ਹੈ। ਅਗਰ ਜੇ ਤੁਹਾਡੇ ਸਾਧੂ ਸੰਤ ਮਹਾਤਮਾ ਦੁਆਰਾ ਔਰ ਤਖਤ ਦਾ ਕੰਮ ਚੱਲੇ, ਤਖਤ ਤੇ ਉੱਥੇ ਵਾਤਾਵਰਨ ਸ਼ੁੱਧ ਹੋਊਗਾ, ਸੰਗਤਾਂ ਦੇ ਵਿੱਚ ਦਇਆ ਹੋਊਗੀ, ਉੱਦਾਂ ਦਾ ਪ੍ਰਚਾਰ ਹੋਊਗਾ। ਪਰ ਉਹ ਕਹਿੰਦੇ ਆ ਵੀ ਆਪਣਾ ਕੰਮ ਕੀ ਹੈ ਜੀ, ਆਪਾਂ ਨਹੀਂ ਪੰਗਾ ਲੈਣਾ। ਨਾ, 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 ਇੱਦਾਂ ਕਹਿ ਕੇ ਨਹੀਂ ਸਰਨਾ। ਜੇ ਅਸੀਂ ਤਖਤ ਸਾਹਿਬ ਦੀ ਹੋਂਦ ਨੂੰ ਬਚਾਉਣਾ ਚਾਹੁੰਦੇ ਹਾਂ, ਹਰਿਮੰਦਰ ਸਾਹਿਬ ਦੀ ਹੋਂਦ ਨੂੰ ਬਚਾਉਣਾ ਚਾਹੁੰਦੇ ਹਾਂ, ਤਾਂ ਉਹਨਾਂ ਗਿਆਨੀਆਂ ਗੁਰਮੁਖਾਂ ਨੂੰ ਬੇਨਤੀ ਹੈ ਕਿ ਉਹ ਅੱਗੇ ਆਉਣ, ਵੋਟਾਂ ਵਿੱਚ ਖੜ੍ਹੇ ਹੋਣ ਤੇ ਉੱਥੇ ਜਾ ਕੇ ਸਿਸਟਮ ਨੂੰ ਸ਼ੁੱਧ ਕਰਨ ਦੀ, ਸੋਧਣ ਦੀ ਔਰ ਲਾਗੂ ਕਰਨ ਦੀ ਇੱਕ ਸੇਵਾ ਕਰਨ।
ਤੇ ਪਰ ਕਿਸੇ ਦੀ ਨਿੰਦਿਆ ਕਰਨ ਨਾਲ, ਕਮਰੇ ਵਿੱਚ ਬਹਿ ਕੇ ਕਮੈਂਟ ਕਰਨ ਨਾਲ ਇਹ ਗੱਲਾਂ ਨਹੀਂ ਬਣਨੀਆਂ, ਪ੍ਰਚਾਰ ਨਾਲ ਬਣਨੀਆਂ, ਤਾਕਤ ਨਾਲ ਬਣਨੀ ਹੈ। ਇਸ ਕਰਕੇ ਪਿਆਰਿਓ, ਗਿਆਨੀ ਰਘਵੀਰ ਸਿੰਘ ਜੀ ਹਟਾ ਤੇ ਔਰ ਜਿਹੜੇ ਰੌਲਾ ਪਾਉਂਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਸਾਨੂੰ ਕਿਹੜਾ ਪੁੱਛ ਕੇ ਲੱਗੇ ਸੀ ਉਹ, ਹਨਾ? ਜੇ ਹਟਾ ਤੇ, ਜਿਨ੍ਹਾਂ ਨੇ ਹਟਾਏ, ਜਿਨ੍ਹਾਂ ਨੇ ਲਾਏ ਸੀ ਉਹਨਾਂ ਨੇ ਹਟਾ ਤੇ, ਔਰ ਨਾ ਸਾਨੂੰ ਉਹਨਾਂ ਨੇ ਪੁੱਛ ਕੇ ਲਾਏ ਸੀ, ਨਾ ਉਹਨਾਂ ਨੇ ਹਟਾਉਣ ਵੇਲੇ ਸਾਨੂੰ ਪੁੱਛਿਆ, ਤੇ ਪੁੱਛਣਾ ਵੀ ਨਹੀਂ ਚਾਹੀਦਾ। ਕਿਉਂ? ਕਿਉਂਕਿ ਜਦੋਂ ਮਰਜ਼ੀ ਨਾਲ ਲਾ ਸਕਦੇ ਨੇ ਤੇ ਮਰਜ਼ੀ ਨਾਲ ਹਟਾ ਸਕਦੇ ਨੇ। ਇਹ ਤਾਂ ਲੱਗਣ ਵਾਲੇ ਸੋਚਣ, ਜਿਹੜੇ ਲੱਗ ਰਹੇ ਆ ਤਖਤਾਂ ਦੇ ਜਥੇਦਾਰ ਜਾਂ ਪ੍ਰਧਾਨ ਜਾਂ ਕੋਈ ਹੋਰ ਅਹੁਦਾ ਸਾਂਭ ਰਹੇ ਆ, ਇਹ ਤਾਂ ਉਹ ਸੋਚੇ ਜਿਹੜਾ ਸਾਂਭ ਰਿਹਾ ਵੀ ਮੈਨੂੰ ਕੱਲ੍ਹ ਨੂੰ ਹਟਾਇਆ ਜਾਣਾ ਹੈ। ਤੇ ਜਿਹੜੇ ਲਾ ਰਹੇ ਆ ਉਹਨਾਂ ਨੂੰ ਵੀ ਬੇਨਤੀ ਹੈ ਵੀ ਅਗਲੇ ਨੂੰ ਪਹਿਲਾਂ ਹੀ ਸੁਚੇਤ ਕਰੋ ਵੀ ਭਾਈ ਤੈਨੂੰ ਇੰਨੇ ਸਾਲ ਹੀ ਰੱਖਣਾ, 1 ਸਾਲ ਰੱਖਣਾ ਜਾਂ 2 ਸਾਲ ਰੱਖਣਾ, ਉਦੋਂ ਬਾਅਦ ਚ ਤੂੰ ਚੰਗਾ ਹੈ ਭਾਵੇਂ ਮਾੜਾ ਹੈ, ਅਸੀਂ ਬਦਲਾਂਗੇ। ਤੂੰ ਭਾਵੇਂ ਗਿਆਨੀ ਹੈ, ਭਾਵੇਂ ਨਿਤਨੇਮੀ ਹੈ, ਕੁਝ ਵੀ ਹੈ, ਔਰ ਤੈਨੂੰ ਬਦਲਾਂਗੇ ਅਸੀਂ। ਜਦੋਂ ਅਸੀਂ ਜਿਹੜਾ ਮੰਨ ਲਓ ਸਾਡੇ ਦਬਾਅ ਥੱਲੇ ਚੱਲਦਾ, ਉਹਨੂੰ ਆਏਂ ਨਹੀਂ ਪਤਾ ਅਸੀਂ 10 ਸਾਲ ਲਗਾਤਾਰ ਲਈ ਜਾਈਏ। ਜਿਹੜਾ ਨਾਮ ਜਪਣ ਵਾਲਾ ਉਹਨੂੰ ਆਏਂ ਨਹੀਂ ਪਤਾ 6 ਮਹੀਨੇ ਵੀ ਨਾ ਰਹਿਣ ਦਈਏ। ਇਹ ਸਾਡੇ 'ਚ ਗਲਤੀਆਂ ਨੇ। ਇਸ ਕਰਕੇ ਗੁਰਮੁਖੋ, ਔਰ ਜਿਹੜੇ ਸਿਸਟਮ ਨੂੰ ਚਲਾ ਰਹੇ ਹੈ, ਭਾਵੇਂ ਉਹ ਕੋਈ ਵੀ ਹੈ, ਔਰ ਉਹ ਵੀ ਦੇਖ ਕੇ ਚੱਲਣ, ਹਨਾ। ਕਿਉਂ? ਕਿਉਂਕਿ ਇਹ ਜਿਹੜੀਆਂ ਵੱਡੀਆਂ ਗਲਤੀਆਂ ਨੇ ਕਿਤੇ ਨਾ ਕਿਤੇ ਵੱਡਾ ਧੋਖਾ ਦੇਣ ਦਾ ਕਾਰਨ ਬਣ ਸਕਦਾ ਕਿਤੇ, ਤੇ ਫਿਰ ਪਛਤਾਇਆਂ ਕੁਛ ਨਹੀਂ ਬਣਨਾ, ਔਰ ਰੋਇਆਂ ਕੁਛ ਨਹੀਂ ਬਣਨਾ, ਧਾਹਾਂ ਮਾਰਿਆਂ ਕੁਛ ਨਹੀਂ ਬਣਨਾ। ਸੰਗਤਾਂ ਵੋਟਾਂ ਬਣਾਓ, ਚੰਗੇ ਸਿੰਘ, ਜੀਵਨ ਵਾਲੇ ਸਿੰਘ, ਨਾਮ ਜਪਣ ਵਾਲੇ ਸਿੰਘ, ਵਿਦਵਾਨ ਸਿੰਘ ਚੁਣ ਕੇ ਤੋਰੋ। ਤੇ ਦਾਸ ਦਾ ਇਹ ਮੰਨਣਾ ਹੈ ਕਿ ਜ਼ਰੂਰ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਇਹ ਸ਼ੁੱਧਤਾ ਆਵੇਗੀ, ਚੰਗੇ ਗ੍ਰੰਥ ਪੜ੍ਹਨ ਨੂੰ ਸਾਨੂੰ ਮਿਲਣਗੇ ਤੇ ਚੰਗੇ ਗ੍ਰੰਥੀ ਪੈਦਾ ਕਰਨਗੇ ਸ਼੍ਰੋਮਣੀ ਕਮੇਟੀ ਦੇ। ਔਰ ਇਸ ਕਰਕੇ ਬੇਨਤੀ ਹੈ ਗੁਰਮੁਖੋ, ਭੁੱਲਾਂ ਦੀ ਖਿਮਾ। ਪਤਾ ਨਹੀਂ ਕਿੰਨੀਆਂ ਗੱਲਾਂ, ਕਿੰਨੇ ਵਿਚਾਰ ਇਹ ਨਿਮਾਣਾ ਸੇਵਕ ਗਲਤ ਦੇ ਗਿਆ ਹੋਵੇਗਾ। ਸਾਡੀਆਂ ਗਲਤੀਆਂ ਸਾਡੀ ਝੋਲੀ ਵਿੱਚ ਪਾ ਦੇਣੀਆਂ ਤੇ ਚੰਗੇ ਵਿਚਾਰ ਅੱਗੇ ਸ਼ੇਅਰ ਕਰਨੇ, ਕਮੈਂਟ ਵਿੱਚ ਸੁਝਾਅ ਦੇਣੇ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।